ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ, ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤ ਬਖਸ਼ੇ। ਜਿਹੜੇ ਭੈਣ ਭਰਾ ਮੈਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਸਾਰੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸੂਜੀ ਦਾ ਪ੍ਰਸਾਦ, ਇਹਦਾ ਆਪਣੇ ਦਲੀਏ ਦਾ ਪ੍ਰਸਾਦ, ਜਿਹਦੇ ਲਈ ਆਪਾਂ ਨੇ ਘਿਓ ਪਹਿਲਾਂ ਪਾ ਲਿਆ ਪੈਨ ਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਦਲੀਆ ਜੀ। ਦਲੀਏ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਮੱਠੀ ਮੱਠੀ ਆਂਚ ਤੇ। ਉਨੀ ਦੇਰ ਤੱਕ ਭੁੰਨਦੇ ਰਹਾਂਗੇ ਜਿੰਨੀ ਦੇਰ ਤੱਕ ਆਪਣਾ ਦਲੀਆ ਲਾਲ ਨਹੀਂ ਹੋ ਜਾਂਦਾ। ਬਹੁਤ ਟੇਸਟੀ ਬਣਦਾ ਜੀ ਦਲੀਏ ਦਾ ਪ੍ਰਸਾਦ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਆਪਾਂ ਮੱਠੀ ਮੱਠੀ ਅੱਗ ਤੇ ਦਲੀਏ ਨੂੰ ਭੁੰਨਦੇ ਰਹਾਂਗੇ। ਅੱਜ ਮੈਂ ਦੂਜੇ ਲੋਟ ਫੋਨ ਧਰਿਆ ਜੀ, ਜੇ ਮੈਂ ਫੋਨ ਇਹ ਵੀਡੀਓ ਦਿਖਾਉਣੀ ਹੈ ਡਿਸ, ਤਾਂ ਫਿਰ ਮੈਂ ਨਹੀਂ ਦੀਂਹਦੀ ਵਿੱਚ। ਅੱਜ ਮੈਂ ਫੋਨ ਤਾਂ ਚੱਕ ਕੇ ਧਰਿਆ। ਲਓ ਜੀ, ਆਪਾਂ ਇਹਨੂੰ ਮੱਠੀ ਮੱਠੀ ਅੱਗ ਤੇ ਦਲੀਏ ਨੂੰ ਭੁੰਨ ਲੈਂਦੇ ਹਾਂ। ਆਟੇ ਦਾ ਕੜਾਹ ਤਾਂ ਆਪਾਂ ਕਈ ਵਾਰ ਬਣਾ ਲਿਆ, ਸੂਜੀ ਦਾ ਵੀ ਕਈ ਵਾਰ ਸ਼ੇਅਰ ਕਰਤਾ। ਅੱਜ ਆਪਾਂ ਦਲੀਏ ਦਾ ਪ੍ਰਸਾਦ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਬਹੁਤ ਟੇਸਟੀ ਬਣਦਾ ਜੀ। ਅੱਧੀ ਕੁ ਕੌਲੀ ਆਪਾਂ ਲੈ ਲਈ ਦਲੀਏ ਦੀ ਤੇ ਅੱਧੀ ਕੌਲੀ ਆਪਾਂ ਲੈ ਲਈ ਚੀਨੀ ਦੀ। ਸਾਰੇ ਭੈਣ ਭਰਾਵਾਂ ਨੂੰ ਹੋਰ ਵੀ ਮੈਂ ਕਹਿੰਦੀ ਹਾਂ ਵੀ ਤੁਸੀਂ ਮੇਰੀ ਵੀਡੀਓ ਨੂੰ ਸਾਰੀ ਜ਼ਰੂਰ ਵਾਚ ਕਰਿਆ ਕਰੋ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਮੈਂ ਵੀ ਜਿਹੜੇ ਵੀ ਭੈਣ ਭਰਾ ਮੇਰੇ ਚੈਨਲ ਤੇ ਕਮੈਂਟ ਕਰਦੇ ਨੇ, ਮੈਂ ਹਰੇਕ ਦੀ ਵੀਡੀਓ ਤੇ ਜਾਂਦੀ ਹਾਂ, ਹਰੇਕ ਦੀ ਦੇਖਦੀ ਹਾਂ, ਹਰੇਕ ਨੂੰ ਕਮੈਂਟ ਕਰਦੀ ਹਾਂ, ਕਿਉਂਕਿ ਆਪਾਂ ਇਕੱਲੇ ਨੇ ਨਹੀਂ ਬੜੇ ਹੁੰਦੇ ਜੀ, ਇੱਕ ਦੂਜੇ ਦੀ ਸਪੋਰਟ ਨਾਲ ਅੱਗੇ ਵਧਣਾ ਹਨਾ। ਜੇ ਆਪਾਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ, ਫਿਰ ਇਹ ਆਪਣੇ ਚੈਨਲ ਚੱਲਣਗੇ। ਜੇ ਆਪਾਂ ਆਪਦੇ ਤੇ ਬੈਠੇ ਰਹਾਂਗੇ, ਫਿਰ ਆਪਾਂ ਨੂੰ ਕੋਈ ਨਹੀਂ ਆਉਂਦਾ ਆਪਣੇ ਚੈਨਲ ਤੇ ਦੇਖਣ। ਇਹਨੂੰ ਦਲੀਏ ਨੂੰ ਆਪਾਂ ਉਨੀ ਦੇਰ ਤੱਕ ਪਕਾਉਂਦੇ ਰਹਾਂਗੇ ਜਿੰਨੀ ਦੇਰ ਤੱਕ ਆਪਣਾ ਦਲੀਆ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ, ਖੁਸ਼ਬੂ ਨਹੀਂ ਆਉਣ ਲੱਗ ਜਾਂਦੀ, ਜਿਵੇਂ ਆਟੇ 'ਚੋਂ ਨਹੀਂ ਖੁਸ਼ਬੂ ਆਉਂਦੀ ਹੁੰਦੀ, ਜਿੰਨਾ ਦੇਰ ਤੱਕ ਦਲੀਏ 'ਚੋਂ ਖੁਸ਼ਬੂ ਨਹੀਂ ਆਉਣ ਲੱਗਦੀ ਭੁੰਨੇ ਹੋਏ ਦੀ, ਉਨੀ ਦੇਰ ਤੱਕ ਆਪਾਂ ਇਹਨੂੰ ਪਕਾਉਂਦੇ ਰਹਾਂਗੇ। ਅੱਜ ਧੁੱਪ ਨਿਕਲ ਆਈ ਜੀ, ਦੁਪਹਿਰੇ ਜੇ ਧੁੱਪ ਨਿਕਲਦੀ ਹੈ, ਨਾ ਉਹ ਟਾਈਮ ਹੁੰਦਾ, ਨਾ ਉਹ ਟਾਈਮ ਹੁੰਦਾ। ਅੱਜ ਤਾਂ ਨਿਕਲਿਆ ਹੀ 12 ਕੁ ਵਜੇ, ਅੱਗੇ ਤਾਂ ਧੁੱਪ ਤਾਂ ਆਪਣੇ 2-2:30 ਵਜੇ ਨਿਕਲਦੀ ਹੈ ਦੁਪਹਿਰੇ। ਲਓ ਜੀ, ਮੈਂ ਇਹਨੂੰ ਚੰਗੀ ਤਰ੍ਹਾਂ ਭੁੰਨਦੇ ਆ।
ਲਓ ਜੀ, ਦਲੀਆ ਆਪਣਾ ਚੰਗੀ ਤਰ੍ਹਾਂ ਭੁੰਨ ਗਿਆ। ਲਓ ਜੀ, ਦਲੀਆ ਆਪਣਾ ਚੰਗੀ ਤਰ੍ਹਾਂ ਭੁੰਨ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਚੀਨੀ। ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਪਾਣੀ। ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲੈਂਦੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਚਮਚਾ ਫੇਰ ਫੇਰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਕੋਈ ਆ ਗਿਆ ਤੀ ਜੀ, ਮੈਂ ਇਸ ਕਰਕੇ ਹੌਲੀ ਬੋਲਦੀ ਤੀ, ਮੇਰੀ ਤਾਂ ਵੀਡੀਓ ਵੀ ਖਰਾਬ ਹੋ ਗਈ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਆਪਾਂ ਪਕਾਉਂਦੇ ਰਹਾਂਗੇ ਜਿੰਨੀ ਦੇਰ ਤੱਕ ਆਪਣਾ ਦਲੀਆ ਫੁੱਲ ਨਹੀਂ ਜਾਂਦਾ ਚੰਗੀ ਤਰ੍ਹਾਂ, ਸਾਰੇ ਪਾਣੀ ਨੂੰ ਨਹੀਂ ਸੋਖ ਲੈਂਦਾ ਤੇ ਚੰਗੀ ਤਰ੍ਹਾਂ ਫੁੱਲ ਨਹੀਂ ਜਾਂਦਾ। ਲਓ ਜੀ, ਦਲੀਆ ਆਪਣਾ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ। ਵਿੱਚ ਦੀ ਕੋਈ ਆ ਗਿਆ ਸੀ ਜੀ, ਮੈਂ ਫਿਰ ਲਵੇ ਕਰ ਲਿਆ ਕੈਮਰਾ। ਮੇਰੇ ਤਾਂ ਪਤਾ ਨਹੀਂ ਕੀ ਗੱਲ ਹੈ, ਮੈਂ ਤਾਂ ਦੂਜੇ ਦੇ ਹੁੰਦੇ ਵੀਡੀਓ ਬਣਦੀ ਨਹੀਂ, ਇਕੱਲੀ ਤਾਂ ਮੈਂ ਵਧੀਆ ਬਣਾ ਲੈਣੀ ਆ। ਜੇ ਕੋਈ ਸਾਡੇ, ਤਾਂ ਹੀ ਮੈਂ ਬਾਹਰ ਨਹੀਂ ਬਣਾਉਂਦੀ, ਜੇ ਕੋਈ ਸਾਡੇ ਘਰ ਦਾ ਪਰਿਵਾਰ ਦਾ ਮੈਂਬਰ ਵੀ ਬੈਠਾ ਹੋਵੇ, ਮੈਂ ਤਾਂ ਉਹਦੇ ਹੁੰਦੇ ਵੀ ਨਹੀਂ ਵੀਡੀਓ ਬਣਦੀ। ਤਾਂ ਹੀ ਮੈਂ ਅੰਦਰ ਅੰਦਰ ਹੀ ਬਣਾਉਂਦੀ ਹਾਂ, ਬਾਹਰ ਨਹੀਂ ਬਣਾਉਂਦੀ ਹੈਗੀ। ਮੈਨੂੰ ਬੋਲਣਾ ਔਖਾ ਹੋ ਜਾਂਦਾ ਜੀ ਦੂਜੇ ਦੇ ਹੁੰਦੇ, ਪਤਾ ਨਹੀਂ ਕੀ ਗੱਲ। ਫਿਰ ਮੈਂ ਨੇੜੇ ਚੱਕ ਲਈ ਸੀ ਮੋਬਾਇਲ ਨੂੰ। ਲਓ ਜੀ, ਗਾੜ੍ਹਾ ਹੋ ਗਿਆ ਆਪਣਾ ਦਲੀਆ। ਕਈ ਥਾਵੇਂ ਇਹਨੂੰ ਲਾਪਸੀ ਵੀ ਕਹਿ ਦਿੰਦੇ ਨੇ, ਕਈ ਥਾਵੇਂ ਪਰ ਆਪਣੇ ਦਲੀਏ ਦਾ ਪ੍ਰਸਾਦ ਕਹਿੰਦੇ ਨੇ। ਲਾਪਸੀ ਵੀ ਇੱਕ ਦਿਨ ਬਣਾਵਾਂਗੇ, ਸਾਡੇ ਜਿਹੜੀ ਨੂੰ ਸਾਡੇ ਲਾਪਸੀ ਕਹਿੰਦੇ ਨੇ, ਆਪਾਂ ਉਹ ਵੀ ਇੱਕ ਦਿਨ ਬਣਾਵਾਂਗੇ। ਹੁਣ ਤਾਂ 2 ਮਿੰਟ ਲੱਗਣਗੇ ਹੋਰ ਤੇ ਬਣਾ ਲਾਂਗੇ ਦੇ ਨੇੜੇ। ਲਓ ਜੀ, ਪ੍ਰਸਾਦ ਆਪਣਾ ਬਣ ਗਿਆ। ਦੇਖੋ, ਛੱਡਤਾ ਆਪਣੀ ਕੜਾਹੀ ਨੇ, ਬਿਲਕੁਲ ਹੀ ਇਕੱਠਾ ਹੋ ਗਿਆ ਇੱਕ ਥਾਵੇਂ। ਲਓ ਜੀ, ਦੇਖੋ, ਇੱਕ ਥਾਵੇਂ ਇਕੱਠਾ ਹੋ ਗਿਆ।
ਲਓ ਜੀ, ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਇਹਨੂੰ ਪਾਉਂਦੇ ਹਾਂ ਕੌਲੀ ਦੇ ਵਿੱਚ। ਲਓ ਜੀ, ਦੇਖੋ ਦਲੀਏ ਦਾ ਪ੍ਰਸਾਦ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।